ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਇੱਕ ਪੜ੍ਹਿਆ ਲਿਖਿਆ ਆਦਮੀ ਇੱਕ ਅਨਪੜ੍ਹ ਔਰਤ ਨਾਲ ਜ਼ਿੰਦਗੀ ਗੁਜ਼ਾਰ ਸਕਦਾ ਹੈ, ਪਰ ਇੱਕ ਪੜ੍ਹੀ ਲਿਖੀ ਔਰਤ ਅਨਪੜ੍ਹ ਆਦਮੀ ਨਾਲ ਨਹੀਂ ਰਹਿ ਸਕਦੀ। ਇੱਕ ਔਰਤ ਆਪਣੇ ਬੱਚੇ ਨੂੰ ਸਰਵਨ ਵਰਗਾ ਬਣਾਉਣਾ ਚਾਹੁੰਦੀ ਹੈ, ਪਰ ਆਪਣਾ ਪਤੀ ਸਰਵਨ ਬਣੇ ਸ਼ਾਇਦ ਇਹ ਕਿਸੇ ਵੀ ਔਰਤ ਨੂੰ ਪਸੰਦ ਨਹੀਂ ਹੁੰਦਾ। ਗਰਮੀਆਂ ਦੇ ਦਿਨਾਂ 'ਚ ਧੁੱਪ ਤੋਂ ਬਚਣ ਲਈ ਹਰ ਇੱਕ ਔਰਤ ਆਪਣਾ ਮੂੰਹ ਰੁਮਾਲ ਨਾਲ ਢੱਕਣਾ ਪਸੰਦ ਕਰਦੀ ਹੈ, ਪਰ ਸਹੁਰੇ ਘਰ ਆਪਣਾ ਘੁੰਡ ਕੱਢਣਾ ਕਿਸੇ ਨੂੰ ਪਸੰਦ ਨਹੀਂ ਹੁੰਦਾ। ਜਦੋਂ ਇੱਕ ਔਰਤ ਦੇ ਸਾਹਮਣੇ ਦੂਜੀਆਂ ਔਰਤਾਂ ਦੀ ਤਾਰੀਫ ਕੀਤੀ ਜਾਵੇ ਤਾਂ ਇਹ ਉਸ ਨੂੰ ਬਿਲਕੁਲ ਪਸੰਦ ਨਹੀਂ ਹੁੰਦਾ। ਮਤਲਬ ਹਰ ਇੱਕ ਔਰਤ ਨੂੰ ਬਸ ਆਪਣੀ ਤਾਰੀਫ ਹੀ ਚੰਗੀ ਲੱਗਦੀ ਹੈ। ਇੱਕ ਸੱਸ ਆਪਣੇ ਬੇਟੇ ਦੀ ਬਹੂ ਨੂੰ ਆਪਣੀ ਬੇਟੀ ਨਹੀਂ ਮੰਨਦੀ ਅਤੇ ਇੱਕ ਬਹੂ ਕਦੇ ਆਪਣੀ ਸੱਸ ਨੂੰ ਆਪਣੀ ਮਾਂ ਨਹੀਂ ਮੰਨਦੀ, ਜਿਸ ਕਰਕੇ ਅੱਜ ਤੱਕ ਸੱਸ ਤੇ ਬਹੂ 'ਚ ਕਦੇ ਬਣਦੀ ਨਹੀਂ। ਇੱਕ ਪੁਰਸ਼ ਸਕੂਨ ਨਾਲ ਤਦ ਹੀ ਕਮਾ ਸਕਦਾ ਹੈ ਜਦੋਂ ਔਰਤ ਘਰ ਸੰਭਾਲ ਲੈਂਦੀ ਹੈ। ਦਾਮਾਦ ਬੇਟੀ ਦੀ ਇੱਜ਼ਤ ਕਰੇ, ਉਸ ਦਾ ਕਹਿਣਾ ਮੰਨੇ, ਉਸ ਨੂੰ ਖੁਸ਼ ਰੱਖੇ, ਇਹ ਹਰ ਇੱਕ ਔਰਤ ਚਾਹੁੰਦੀ ਹੈ, ਪਰ ਆਪਣਾ ਬੇਟਾ ਆਪਣੀ ਬਹੂ ਦਾ ਕਹਿਣਾ ਮੰਨੇ, ਉਸ ਦੀ ਇੱਜ਼ਤ ਕਰੇ, ਉਸ ਨੂੰ ਖੁਸ਼ ਰੱਖੇ, ਇਹ ਉਸ ਨੂੰ ਪਸੰਦ ਨਹੀਂ ਹੁੰਦਾ। ਮੂਰਖ ਔਰਤ ਆਪਣੇ ਪਤੀ ਨੂੰ ਗੁਲਾਮ ਬਣਾ ਕੇ ਖੁਦ ਹੀ ਇੱਕ ਗੁਲਾਮ ਦੀ ਪਤਨੀ ਬਣ ਜਾਂਦੀ ਹੈ, ਪਰ ਇੱਕ ਬੁੱਧੀਮਾਨ ਔਰਤ ਆਪਣੇ ਪਤੀ ਨੂੰ ਬਾਦਸ਼ਾਹ ਬਣਾ ਕੇ ਖੁਦ ਰਾਣੀ ਬਣ ਜਾਂਦੀ ਹੈ। ਔਰਤ ਨੂੰ ਦੂਜਿਆਂ ਦੀ ਨਿੰਦਾ ਕਰਨਾ ਚੰਗਾ ਲੱਗਦਾ ਹੈ, ਪਰ ਜਦੋਂ ਕੋਈ ਉਸ ਦੀ ਨਿੰਦਾ ਕਰੇ ਤਾਂ ਇਹ ਉਸ ਨੂੰ ਬਿਲਕੁਲ ਪਸੰਦ ਨਹੀਂ ਹੁੰਦਾ। ਕਦੇ ਵੀ ਕਿਸੇ ਕੁਆਰੇ ਲੜਕੇ ਦੇ ਮਾਤਾ-ਪਿਤਾ ਕਦੇ ਬਿਰਧ ਆਸ਼ਰਮ ਨਹੀਂ ਗਏ। ਮਾਤਾ-ਪਿਤਾ ਬਿਰਧ ਆਸ਼ਰਮ ਤਦ ਹੀ ਜਾਂਦੇ ਹਨ ਜਦੋਂ ਬੇਟੇ ਦੀ ਬਹੂ ਦਾ ਘਰ 'ਚ ਆਗਮਨ ਹੁੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।